बहुत खूब।
ਹੁਸ਼ਿਆਰਪੁਰ ਦੇ ਦੁਸਹਿਰਾ ਗਰਾਊਂਡ ਦੇ ਵਿੱਚ ਅੱਜ ਜਿਹੜੇ VVIP, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਇਹ ਕੇਂਦਰੀ ਮੰਤਰੀ Nitin Gadkari ਜੀ ਇੱਥੇ ਪਹੁੰਚ ਸਕਦੇ ਹਨ ਤੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ।
आलोक दीपांकर जी, मेंबर NHR से निवेदन कि वो माननीय सुनील जाखड़ जी, Punjab अध्यक्ष भारतीय जनता पार्टी, इनका अभिनंदन कर रहे हैं।
ਤੁਸੀਂ ਦੇਖ ਸਕਦੇ ਹੋ ਸਟੇਜ ਦੇ ਉੱਪਰ Nitin Gadkari ਜੀ, ਉਹਨਾਂ ਦੇ ਨਾਲ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਜੀ ਔਰ ਉਹ ਪਹੁੰਚੇ ਹਨ ਪੰਜਾਬ ਦੇ ਭਾਜਪਾ ਅਧਿਅਕਸ਼ ਸੁਨੀਲ ਜਾਖੜ ਜੀ, ਸੁੰਦਰ ਸ਼ਾਮ ਅਰੋੜਾ ਜੀ ਔਰ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਜੀ ਤੇ ਹੋਰ ਪਤਵੰਤੇ ਇੱਥੇ ਪਹੁੰਚੇ ਹਨ, ਜਿਨ੍ਹਾਂ ਨੂੰ ਪਹੁੰਚਣ ਤੇ ਸਨਮਾਨ ਕੀਤਾ ਜਾ ਰਿਹਾ ਹੈ।
जोरदार तालियों के साथ हम साथ देंगे। आलोक दीपांकर जी, मेंबर NHAI से एक बार फिर से रिक्वेस्ट कि वो माननीय विजय सांपला जी, अध्यक्ष राष्ट्रीय अनुसूचित जाति आयोग का welcome करें। उनको शॉल और मोमेंटो देकर welcome कर रहे हैं हम।
ਤਸਵੀਰਾਂ ਤੁਹਾਨੂੰ ਇੱਥੇ ਦਿਖਾ ਰਹੇ ਹਾਂ ਔਰ ਇਸੇ ਤਰ੍ਹਾਂ ਦੇ ਨਾਲ ਅਸੀਂ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਉਂਦੇ।
जोरदार तालियां, तालियां चलती रहे और ये याद करवाने के लिए मैं यहाँ पर
ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਜਿਹੜੀਆਂ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਹਨ, ਉਹ ਹਜੇ ਤੱਕ ਜਿਹੜਾ ਪੰਡਾਲ ਹੈ, ਪੰਡਾਲ 'ਚ ਅੱਛੀ ਤਰ੍ਹਾਂ ਨਾਲ ਨਹੀਂ ਭਰਿਆ ਹੈ, ਕਿਉਂਕਿ ਇਹ ਜਿਹੜਾ ਇਹ ਗੱਲ ਕਰੀਏ ਹੁਸ਼ਿਆਰਪੁਰ ਦੀ ਔਰ ਬੀਜੇਪੀ ਔਰ ਅਕਾਲੀ ਦਲ ਦਾ, ਅਸੀਂ ਕਹਿ ਸਕਦੇ ਹਾਂ ਸਰਕਾਰੀ ਫੰਕਸ਼ਨ ਹੈ। ਔਰ ਤੁਸੀਂ ਦੇਖ ਸਕਦੇ ਹੋ ਜਿਹੜੇ VVIP ਹੈ, ਉਸ ਜਗ੍ਹਾ ਤੇ ਵੀ ਜਿਹੜੇ ਦੂਸਰੇ ਲੋਕ ਨੇ, ਉਹ ਵੀ ਹਜੇ ਇੱਥੇ ਨਹੀਂ ਪਹੁੰਚੇ ਹਨ।
नवीन चौरसिया जी, RO MORTH से निवेदन कि वो माननीय जानकी लाल महाजन जी, MLA Mukerian से जो है उनका स्वागत करें।
ਖਾਲੀ ਕੁਰਸੀਆਂ ਜ਼ਿਆਦਾ ਦਿਖਾਈ ਦੇ ਰਹੀਆਂ ਹਨ। ਔਰ ਇਸੇ ਤਰ੍ਹਾਂ ਦੇ ਨਾਲ ਅਸੀਂ ਪਿੱਛੇ ਜਿਹੜੇ ਆਮ ਜਨਤਾ ਜਿਹੜੀ ਆ, ਉਹਨਾਂ ਨੂੰ ਵੀ ਤੁਹਾਨੂੰ ਦਿਖਾਉਂਦੇ ਆ। ਤੁਸੀਂ ਦੇਖ ਸਕਦੇ ਹੋ ਕਿ ਜ਼ਿਆਦਾਤਰ ਲੋਕ ਜਿਹੜੇ ਆ ਅਜੇ ਤੱਕ ਇੱਥੇ ਨਹੀਂ ਪਹੁੰਚੇ ਹਨ, ਜਦਕਿ ਇਹ 11 ਵਜੇ ਦਾ ਜਿਹੜਾ ਇਹ ਟਾਈਮ ਦਿੱਤਾ ਗਿਆ ਸੀਗਾ, 11 ਵਜੇ ਦੇ ਜਗ੍ਹਾ ਤੇ ਹੁਣ 1 ਵਜੇ ਦੇ ਕਰੀਬ ਇਹ ਇੱਥੇ ਪਹੁੰਚੇ ਹਨ, ਪਰ ਫਿਰ ਵੀ ਜਿਹੜੀਆਂ ਇਹ ਕੁਰਸੀਆਂ ਜਾਂ ਪੰਡਾਲ ਹੈ, ਇਹ ਨਹੀਂ ਭਰਿਆ ਹੈ। ਤੁਹਾਨੂੰ ਪਿੱਛੇ ਵੀ ਦਿਖਾ ਰਹੇ ਹਾਂ ਆਮ ਜਨਤਾ ਜਿਹੜੀ ਤੁਸੀਂ ਦੇਖ ਸਕਦੇ ਹੋ। ਇੱਧਰ ਮਹਿਲਾਵਾਂ ਦਾ ਜਿਹੜਾ ਕੈਬਨ ਹੈ, ਉੱਥੇ ਵੀ ਜਿਹੜੀਆਂ ਕੁਰਸੀਆਂ ਖਾਲੀ ਦਿਖਾਈ ਦੇ ਰਹੀਆਂ ਹਨ ਔਰ ਪਿੱਛੇ ਵੀ ਕਾਫੀ ਜਿਹੜੀਆਂ ਕੁਰਸੀਆਂ ਖਾਲੀ ਦਿਖਾਈ ਦੇ ਰਹੀਆਂ ਹਨ। ਔਰ ਇੰਨਾ ਵੱਡਾ ਜਿਹੜਾ ਇਹ ਫੰਕਸ਼ਨ ਹੈ, ਆਪਾਂ ਕਹਿ ਸਕਦੇ ਹਾਂ Punjab ਦੇ ਲਈ ਵੱਡਾ ਇੱਕ ਪੈਕੇਜ ਆ ਰਿਹਾ ਹੈ।
नवीन चौरसिया जी, RO MORTH से निवेदन कि वो सुंदर श्याम अरोड़ा जी का, जो कि एक्स कैबिनेट मिनिस्टर है, उनका welcome करें, उनका अभिनंदन करें।
ਔਰ ਇਸ ਜਗ੍ਹਾ ਦੇ ਉੱਤੇ ਜਿਹੜਾ ਪੰਜਾਬ ਨੂੰ ਇੱਕ ਤੋਹਫਾ ਮਿਲ ਰਿਹਾ ਹੈ, ਪਰ ਫਿਰ ਵੀ ਜਿਹੜੀ ਆਮਦ ਹੈ, ਲੋਕਾਂ ਦੀ ਆਮਦ ਹੈ, ਬਹੁਤ ਘੱਟ ਹੈ।
और सभी डिग्नेटरीज का बहुत बहुत अभिनंदन कि वो अलग अलग जगह से आज अपना अपना टाइम निकाल कर इस ठंड के मौसम में इस प्यारे से शहर में जुड़े हैं।
ਦੂਸਰੇ ਪਾਸੇ ਵੀ ਤੁਹਾਨੂੰ ਦਿਖਾ ਰਹੇ ਹਾਂ, ਜਿਸ ਪਾਸੇ ਜਿਹੜੇ ਨੇ ਆਮ ਜਨਤਾ ਆਪਾਂ ਕਹਿ ਸਕਦੇ ਹਾਂ ਤੇ ਭਾਈ ਜਾਨ ਜਾਂ ਆਪਾਂ ਮਰਦ ਇਹ ਲੋਕ ਬੈਠੇ ਹਨ, ਉਸ ਵੀ ਤੁਸੀਂ ਦੇਖ ਸਕਦੇ ਹੋ ਸਾਈਡ ਤੇ ਕੁਰਸੀਆਂ ਜਿਹੜੀਆਂ, ਉੱਥੇ ਵੀ ਬਹੁਤ ਸਾਰੀਆਂ ਜਿਹੜੀਆਂ ਖਾਲੀ ਜਿਹੜੀਆਂ ਦਿਖਾਈ ਦੇ ਰਹੀਆਂ ਹਨ।
होशियारपुर, जो जाना तो जाता है होशियार सिंह नाम की वजह से, लेकिन जिसने आगे बढ़ते हुए भी होशियारपुर ने अपनी जो विरासत है वो कायम रखी है।
ਔਰ ਟਾਈਮ ਇੰਨਾ ਲੇਟ ਹੋਣ ਦੇ ਬਾਵਜੂਦ, ਯਾਨੀ ਕਿ 11 ਵਜੇ ਤੋਂ ਬਾਅਦ 1 ਵਜੇ ਦੇ ਕਰੀਬ ਇਹ ਜਿਹੜਾ ਕਾਰਜਕ੍ਰਮ ਸ਼ੁਰੂ ਹੋਣ ਦੇ ਬਾਵਜੂਦ ਵੀ ਹਜੇ ਤੱਕ ਜਿਹੜਾ ਆ ਇੱਥੇ ਇਹ ਜਿਹੜੀ ਲੋਕਾਂ ਦੀ ਆਮਦ ਨਹੀਂ ਹੈ, ਬਹੁਤ ਘੱਟ ਹੈ।
इसी बात के लिए होशियारपुर के लिए, Punjab के लिए जोरदार तालियां एक बार। आज हम Punjab की तरक्की के लिए, भारत की तरक्की के लिए एक साथ यहाँ जुड़े हैं।
ਕਮ ਸੇ ਕਮ ਇਹ 1500-1600 ਕੁਰਸੀਆਂ ਲੱਗੀਆਂ ਹਨ, ਉਹ ਵੀ ਨਹੀਂ ਭਰੀਆਂ ਹਨ।
चलिए उन्हें बुलाते हैं।
ਗੱਲ ਕਰਦੇ ਹਾਂ ਮੁੱਖ ਮੰਤਰੀ Punjab ਭਗਵੰਤ ਮਾਨ ਜੀ ਦੀਆਂ, ਉਹ ਵੀ ਇੱਥੇ ਜਿਹੜੇ ਪਹੁੰਚਣਾ ਸੀ, ਪਰ ਹਜੇ ਤੱਕ ਉਹ ਇੱਥੇ ਨਹੀਂ ਪਹੁੰਚੇ ਹਨ।
फिर ये निवेदन है माननीय सोम प्रकाश जी, Honorable Minister of State for Commerce and Industry, Government of India, कि वो आगे बढ़े और हमारे साथ दो शब्द शेयर करें प्लीज।
ਇੱਥੇ Punjab ਦੇ ਜਿਹੜੇ ਕਹਿ ਸਕਦੇ ਆਪਾਂ ਮੰਤਰੀ ਹਨ ਜਾਂ ਵਿਧਾਇਕ ਹਨ, ਉਹ ਵੀ ਇੱਥੇ ਜਗ੍ਹਾ ਤੇ ਨਹੀਂ ਪਹੁੰਚੇ ਹਨ।
माननीय सोम प्रकाश जी।
ਦੇਖਦੇ ਹਾਂ ਅਗਲੀਆਂ ਕੁਝ ਤਸਵੀਰਾਂ ਔਰ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਸੁਨੀਲ ਲਾਖਾ, ਹੁਸ਼ਿਆਰਪੁਰ।